ਉਧਰ ਹੀ ਹਰਵਿੰਦਰ ਸਰਨਾ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ। ਡੀਐਸਜੀਐਮਸੀ ਪ੍ਰਧਾਨ ਹਰਮੀਤ ਕਾਲਕਾ ਦੀ ਜਥੇਦਾਰ ਗੜਗੱਜ ਨੂੰ ਅਪੀਲ ਹੈ ਕਿ ਸਰਨਾ ਦੇ ਵੱਲੋਂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਜੋ ਕੀਤੀ ਗਈ ਹੈ, ਇਸ ਤੇ ਕਾਫੀ ਜ਼ਿਆਦਾ ਇਤਰਾਜ਼ ਜਤਾਇਆ ਜਾ ਰਿਹਾ ਹੈ। ਹਰਵਿੰਦਰ ਸਰਨਾ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ, ਕਾਲਕਾ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ। 4 ਫਰਵਰੀ ਨੂੰ ਹਰਵਿੰਦਰ ਸਰਨਾ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ। ਮੁਲਾਕਾਤ ਦੀਆਂ ਇਹ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਕਿ ਡੀਐਸਜੀਐਮਸੀ ਪ੍ਰਧਾਨ ਬੋਲੇ ਨੇ। ਐਸਜੀਐਮਸੀ ਦੇ ਪ੍ਰਧਾਨ ਹਰਮੀਤ ਕਾਲਕਾ ਨੇ, ਉਹਨਾਂ ਨੇ ਬੋਲ ਕੇ ਇਹ ਕਿਹਾ ਕਿ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ, ਕਿਉਂਕਿ ਸਰਨਾ ਦੇ ਵੱਲੋਂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਨੂੰ ਦੇਖਦੇ ਹੋਏ ਕਿ ਇਹਨਾਂ ਦੇ ਵੱਲੋਂ ਇਤਰਾਜ਼ ਜੋ ਹੈ ਇਸ ਮੁਲਾਕਾਤ ਨੂੰ ਲੈ ਕੇ ਜਤਾਇਆ ਗਿਆ। ਤੇ ਜ਼ਿਕਰ ਉਹਨਾਂ ਦੇ ਵੱਲੋਂ ਇਹੀ ਹੈ ਕਿ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਕਿ ਹਰਵਿੰਦਰ ਸਰਨਾ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਸਰਨਾ ਦੇ ਵੱਲੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਦੇ ਉੱਤੇ ਕਾਫੀ ਜ਼ਿਆਦਾ ਇਤਰਾਜ਼ ਜਤਾਇਆ ਜਾ ਰਿਹਾ ਹੈ।
ਕਿ ਸਰਦਾਰ ਹਰਵਿੰਦਰ ਸਿੰਘ ਸਰਨਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ, ਦਿੱਲੀ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨੇ ਦਾ ਛੋਟਾ ਭਰਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਹੈ। ਇਹਨਾਂ ਦੀ ਮੁਲਾਕਾਤ ਜਿਸ ਵਕਤ ਰਾਹੁਲ ਗਾਂਧੀ ਨਾਲ ਹੁੰਦੀ ਹੈ, ਅਸੀਂ ਇਸ ਗੱਲ ਦੇ ਉੱਤੇ, ਕਿਉਂਕਿ ਇਹ ਚਰਚਾਵਾਂ ਆ ਰਹੀਆਂ ਕਿ ਪੰਜਾਬ ਦੀ ਆਉਣ ਵਾਲੀ 2027 ਦੀ ਚੋਣਾਂ ਦੀ ਵਿੱਚ ਅਲਾਇੰਸ ਦੀ ਗੱਲ ਕੀਤੀ ਗਈ ਔਰ ਇਹ ਗੱਲ ਮੀਡੀਆ ਰਾਹੀਂ ਵੀ ਮੰਗ ਕੀਤੀ ਸੀ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੋਂ ਕਿ ਜੇ ਅਗਰ ਇਹ ਗੱਲ ਠੀਕ ਹੈ ਤੇ ਆਪਣਾ ਸਟੈਂਡ ਕਲੀਅਰ ਕਰਨ, ਔਰ ਜੇ ਇਹ ਅਲਾਇੰਸ ਦੀ ਗੱਲ ਨਹੀਂ ਹੈ ਔਰ ਹਰਵਿੰਦਰ ਸਿੰਘ ਸਰਨਾ ਆਪਣੇ ਬੇਸ ਦੇ ਉੱਤੇ ਉੱਥੇ ਗਿਆ ਤੇ ਪਾਰਟੀ ਦੇ ਵਿੱਚੋਂ ਇਹਨੂੰ ਕੱਢਿਆ ਜਾਏ। ਮਗਰ ਅੱਜ ਤੀਜਾ ਰੋਜ਼ ਖਤਮ ਹੋਣ ਤੇ ਆ ਰਿਹਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹਦਾ ਮਤਲਬ ਇਹ ਨਿਕਲ ਆਉਂਦਾ ਹੈ ਕਿ ਜੋ ਅਸੀਂ ਉਸ ਦਿਨ ਗੱਲ ਕੀਤੀ ਹੈ, ਉਹ ਬਿਲਕੁਲ ਇੱਕ ਕੋਰਾ ਸੱਚ ਹੈ ਔਰ ਕੌਮ ਲਈ ਬਹੁਤ ਹੀ ਦੁਖਦਾਈ ਗੱਲ ਹੈ। ਮਗਰ ਇਸ ਤੋਂ ਵੱਡੀ ਵੀ ਦੁਖਦਾਈ ਗੱਲ ਤਦ ਹੁੰਦੀ ਹੈ ਜਦ ਇਹ ਆਪਣੀ ਗੱਲ ਦਾ ਸਪਸ਼ਟੀਕਰਨ ਦੇਣ ਵਾਸਤੇ, ਆਪਣੀ ਗੱਲ ਨੂੰ ਸਹੀ ਸਾਬਿਤ ਕਰਨ ਵਾਸਤੇ, ਆਪਣੀ ਗੱਲ ਦੇ ਉੱਤੇ ਮੋਹਰ ਲਾਉਣ ਵਾਸਤੇ ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਇੱਕ ਟੀਵੀ ਚੈਨਲ ਦੇ ਉੱਤੇ ਇੱਕ ਰਿਪੋਰਟਰ ਨੂੰ ਜਦ ਆਪਣੀ ਇੰਟਰਵਿਊ ਦਿੱਤੀ ਔਰ ਉਸ ਇੰਟਰਵਿਊ ਦੇ ਵਿੱਚ ਜਿੱਥੇ ਗਾਂਧੀ ਪਰਿਵਾਰ ਨੂੰ ਕਲੀਨ ਚਿੱਟ ਦੇਣ ਦੀ ਵੀ ਗੱਲ ਕੀਤੀ ਆ ਕਿ ਦਿੱਲੀ ਸਿੱਖ ਪੰਥ ਜਿਹੜਾ ਹੈ ਉਹ ਮਾਫੀ ਦੇਣਾ ਜਾਣਦਾ ਹੈ, ਨਾ ਕਿ ਦੁਸ਼ਮਣੀਆਂ ਪਾਲਣਾ। ਮੈਂ ਅੱਜ ਸਰਦਾਰ ਹਰਵਿੰਦਰ ਸਿੰਘ ਸਰਨਾ ਕੋਲੋਂ ਪੁੱਛਣਾ ਚਾਹੁੰਦਾ ਕਿ ਸਰਨਾ ਸਾਹਿਬ, ਤੁਹਾਡੇ ਘਰ ਤੇ 5 ਕਿਲੋਮੀਟਰ ਦੇ ਵਿੱਚ ਇਹ ਇਲਾਕੇ ਹੈਗੇ ਆ ਦਿੱਲੀ ਦੇ, ਭਾਵੇਂ ਉਹ ਤੁਹਾਡਾ ਨਾਲ ਲੱਗਦਾ ਲਾਲ ਕੁਆਟਰ ਹੋਣ, ਕਲਿਆਣਪੁਰੀ, ਤ੍ਰਿਲੋਕਪੁਰੀ, ਜਹਾਂਗੀਰਪੁਰੀ, ਸੁਲਤਾਨਪੁਰੀ, ਨਾਂਗਲੋਈ ਔਰ ਸਾਗਰਪੁਰ ਦਾ ਉਹ ਨਾਲਾ ਜਿੱਥੇ ਲਾਸ਼ਾਂ ਦੇ ਢੇਰ ਲਾਤੇ ਗਏ ਸੀ, ਕਿਆ ਤੁਸੀਂ ਉਹਨਾਂ ਦੇ ਪਰਿਵਾਰਾਂ ਕੋਲੋਂ ਜਾ ਕੇ ਪੁੱਛਿਆ, ਉਹਨਾਂ ਕੋਲੋਂ ਲੈ ਲਈ ਕਲੀਨ ਚਿੱਟ ਕਿ ਅੱਜ ਰਾਹੁਲ ਗਾਂਧੀ ਨੂੰ ਤੁਸੀਂ ਕਲੀਨ ਚਿੱਟ ਦੇਣ ਲੱਗੇ ਹੋ?